ਲਖਵਿੰਦਰ ਸਿੰਘ ਪਾਇਲਟ ਜੀ ਲਖਵਿੰਦਰ ਸਿੰਘ ਜੀ 108 ਨੰਬਰ ਤੇ ਤੁਸੀਂ ਕੀ ਆ ਮੈਂ ਪਾਇਲਟ ਬਤੌਰ ਕੰਮ ਕਰਦਾ ਜੀ ਤੇ ਵਧੀਆ ਗੱਡੀ ਦੀ ਹਲਕੀ ਚੀਜ ਆ ਟਾਇਰਾਂ ਦੀ ਕੀ ਪੋਜੀਸ਼ਨ ਆ ਕੀ ਤੁਸੀਂ ਇਹਦੇ ਬਾਰੇ ਸਰਕਾਰ ਨੂੰ ਆਪਣੇ ਮੈਹਿਕਮੇ ਨੂੰ ਦੱਸਿਆ ਨਹੀਂ ਸਰ ਅਸੀਂ ਇਹਦਾ 9 ਮਹੀਨੇ ਪਹਿਲੇ ਇਹਦੇ ਸ਼ੌਕਰ ਦੀ ਪ੍ਰੋਬਲਮ ਹੈ ਥੱਲੇ ਸਾਰੀ ਪ੍ਰੋਬਲਮ ਹੈ 9 ਮਹੀਨੇ ਪਹਿਲੇ ਦੱਸਿਆ ਸੀ ਉਹਦਾ ਐਸਟੀਮੇਟ 1 ਲੱਖ ਤੋਂ ਉੱਪਰ ਬਣਿਆ ਏਜੰਸੀ ਦੇ ਵਿੱਚ ਟਾਟਾ ਏਜੰਸੀ ਦੇ ਵਿੱਚ ਉਹਦੇ باوجود ਇੰਨਾ ਪੱਖੋ ਆ ਰੋਡ ਤੇ ਕੋਈ ਇਹਨਾਂ ਦੀ ਵਰਕਸ਼ਾਪ ਆ ਜਿਹੜੀ ਲੋਕਲ ਉਹ ਤੋਂ ਕਰਵਾਉਂਦੇ ਕੰਮ ਉਹ ਵੀ ਰਾਤ ਨੂੰ 15 ਤੋਂ ਗੱਡੀ ਉੱਥੇ ਖੜੀ ਰਹੀ ਆ ਤੇ ਸੋਮਵਾਰ ਰਾਤ 8 ਵਜੇ ਗੱਡੀ ਦਿੱਤੀ ਉਹ ਟ్రਾਈ ਲੈ ਕੇ ਆਏ ਆ ਕਿ ਅਸੀਂ ਆਹ ਗੱਡੀ ਨਹੀਂ ਚੱਲਣ ਯੋਗ ਇਹ ਕਹਿੰਦੇ ਗੱਡੀ ਤੁਸੀਂ ਇੱਕ ਵਾਰੀ ਆਪਣੀ ਬੇਸ ਤੇ ਲੈ ਜਾਓ ਮਾਚੀ ਜੜਾ ਸਾਹਿਬ ਉਹ ਤੋਂ ਬਾਅਦ ਕੱਲ ਨੂੰ ਫੇਰ ਅੱਜ ਵੱਲੋਂ ਕਿਹਾ ਕਿ ਸਵੇਰੇ ਗੱਡੀ ਤੁਸੀਂ ਲੈ ਕੇ ਆ ਜਿਓ ਉਹਦੇ ਵਿੱਚ ਸਾਨੂੰ ਖੱਜਲ ਖਰਾਬ ਫੇਰ ਮਰੀਜ਼ ਦੀ ਕਿ ਗੱਡੀ ਨੇ ਮਰੀਜ਼ ਨੂੰ ਕਿਦਾਂ ਢੋਏਗੀ ਦੱਸੋ ਜਿੱਦਾਂ ਦੀ ਇਹਨਾਂ ਹਾਲਤ ਆ ਏਰੀਆ ਕਿਹੜਾ ਹੋਣਾ ਹਾਂਜੀ ਆਡਾ ਗੁਰਦਾਸਪੁਰ ਏਰੀਆ ਜੀ ਨਹੀਂ ਐਂਬੂਲੈਂਸ ਤੇ ਏਰੀਆ ਮਾਛੀਆੜਾ ਸਾਹਿਬ ਜੀ ਤੇ ਇਹ ਥੋੜਾ ਕਿੰਨੇ ਟਾਈਮ ਤੋਂ ਗੱਡੀ ਆ ਇਹ ਗੱਡੀ ਸਰ ਆਈ ਹੈ 3 ਸਾਲ ਪਹਿਲੇ ਆਈ ਸੀ ਇਹ ਕਿਹੜੀ ਮਾਡਲ ਕਿਹੜੀ ਹੈ ਇਹ ਇਹ ਮਾਡਲ 21 ਮਾਡਲ ਆ ਸਰ 21 ਮਾਡਲ ਦੀ ਇਹ ਹਾਲਾਤ ਨੇ ਕਿ ਟਾਇਰ ਇੱਕ ਵਾਰ ਵੀ ਨਹੀਂ ਬਦਲੇ ਗਏ ਟਾਇਰ ਸਰ ਬਦਲੇ ਆ ਪਰ ਹੁਣ ਤੁਸੀਂ ਟਾਇਰ ਰਾਤ ਗੱਡੀ 8 ਵਜੇ ਕੱਢੀ ਆਂ ਕਿ ਨਹੀਂ ਗੱਡੀ ਚੱਲਣ ਯੋਗ ਹੈਗੀ ਏਜੰਸੀ ਦੇ ਵਿੱਚੋਂ ਇਹਨਾਂ ਕਿਹਾ ਗੱਡੀ ਲੈ ਜਾਓ ਇਫੇ ਤੁਸੀਂ ਲੈ ਕੇ ਕਿਉਂ ਰੋਡ ਤੇ ਜਾਣੇ ਜੀ ਗੱਡੀ ਨੂੰ ਗੱਡੀ ਖੜਾ ਦਿਓ ਫਿਰ ਗੱਡੀ ਐ ਖੜੀ ਐ ਹੁਣ ਵੀ ਜਾਨੀ ਏਜੰਸੀ ਚ ਜਾਣੀ ਹੁਣ ਆਹ ਹਾਲਤ ਚ ਕਹਿੰਦੇ ਗੱਡੀ ਏਜੰਸੀ ਚ ਲੈ ਕੇ ਆਓ ਇੱਥੋਂ 40 45 ਕਿਲੋਮੀਟਰ ਪੱਖੋਆ ਰੋਡ ਤੇ ਹਾਂਜੀ ਗੱਡੀ ਚੱਲਦੀ ਖੜੀ ਨਹੀਂ ਐ 15 ਤਰੀਕ ਤੋਂ ਖੜੀ ਐ ਏਜੰਸੀ ਦੇ ਵਿੱਚ ਏਜੰਸੀ ਜੋ 4 ਦਿਨ ਖੜ ਕੇ ਆਹ ਕੰਮ ਹੋਇਆ ਜੀ ਇਹ ਤੇ ਗਲਤੀ ਕੀ ਰਹੀ ਏ ਗਲਤੀ ਸਾਰ ਕੰਪਨੀ ਦੀ ਏ ਜਿਹੜੇ ਕੰਮ ਨਹੀਂ ਕਰਵਾਉਂਦੀ ਇਹ ਪ੍ਰਾਈਵੇਟ ਕੰਪਨੀ ਹੈ ਪ੍ਰਾਈਵੇਟ ਜੀਐਲ ਕੰਪਨੀ ਹੈ ਜਿਹੜੀ ਕੰਮ ਨਹੀਂ ਕਰਵਾਦੀ ਜੀ ਤੇ ਸਰਕਾਰੀ ਐਂਬੂਲੈਂਸ ਹੈ ਸਰਕਾਰੀ ਐਂਬੂਲੈਂਸ ਹੈ ਇਹ ਨੂੰ ਸਰਕਾਰੀ ਮਹਿਕਮਾ ਉਹ ਜਿਹੜਾ ਹੁਣ ਡਾਕਟਰ ਕੰਪਲੀਟ ਨਹੀਂ ਸੀ ਐਨਆਰਐਚਐਮ ਚਲਾਉਂਦੇ ਆ ਜੀ ਇਹਨਾਂ ਨੂੰ ਸਰਕਾਰੀ ਉੱਤੇ ਦਿੱਤੀ ਸਭ ਕੰਪਲੀਟਾ ਦਿੱਤੀਆਂ ਸਰ ਕੋਈ ਹੱਲ ਹੀ ਨਹੀਂ ਆਇਆ ਨਾ ਸਰਕਾਰ ਸੁਣਦੀ ਹੈ ਨਾ ਇਹ ਕੰਪਨੀ ਹੱਲ ਕਰਦੀ ਹੈ ਇੱਕ ਮਹੀਨੇ ਤੁਹਾਡੀ ਤਨਖਾਹ ਨਹੀਂ ਹੁਣ ਪਾਈ ਇਹਨਾਂ ਨੇ ਜੀ ਜੇ ਹੁਣ ਦਰਦ ਐ ਐਮਟੂ ਸੀਰੀਅਸ ਪੇਸ਼ੈਂਟ ਹੋਵੇ ਟਾਇਰ ਫਟ ਜਾਵੇ ਗੱਡੀ ਦਾ ਤਾਂ ਕੌਣ ਜ਼ਿੰਮੇਵਾਰ ਹੋਏਗਾ ਇਹਦਾ ਸਾਰੇ ਸਰਕਾਰ ਜਾਂ ਕੰਪਨੀ ਜ਼ਿੰਮੇਵਾਰ ਹੋਏਗੀ ਅਸੀਂ ਤੇ ਹੁਣ ਕਹਿਣ ਜੋਗੀ ਆ ਹੁਣ ਕੇ ਜਾ ਦੇ ਸਾਨੂੰ ਪੈਸੇ ਦਿੱਤੇ ਹੁਣ ਬਾਈ ਹੈਂਡ ਗਿਆ ਹਾਂ ਵੀ ਲੈ ਕੰਮ ਕਰਵਾ ਲਓ ਕੰਮ ਇਹਨਾਂ ਦੇ ਹੁੰਦਾ ਇੱਕ ਪੈਂਚਰ ਨਹੀਂ ਉਦਾਂ ਲੱਗ ਸਕਦਾ ਇਹਨਾਂ ਦੇ ਬਿਨਾ ਜੀ ਇਹ ਐਂਬੂਲੈਂਸ ਤੁਹਾਡੇ ਕੋਲ ਕਿੰਨੇ ਟਾਈਮ ਤੋਂ ਆ ਇਹ 21 ਤੋਂ ਸਾਡੇ ਕੋਲ ਆ ਤੇ 21 ਤੋਂ ਤੁਹਾਡੇ ਕੋਲ ਆ ਪਹਿਲਾਂ ਇਹ ਜਿਹੜੀ ਬਾਕੀ ਐਂਬੂਲੈਂਸਾਂ ਚੱਲਦੀਆਂ ਪਈਆਂ ਉਹਨਾਂ ਦੀ ਕੀ ਵਜੂਦ ਪੋਜੀਸ਼ਨ ਸਰ ਉਹ ਸਾਰੀਆਂ ਇਦਾਂ ਦਾ ਹਾਲਤੀ ਆ ਜੀ ਕਿੰਨੀਆਂ ਵੀਡੀਓ ਪੈ ਚੁੱਕੀਆਂ ਹਾਂਜੀ ਸਰ ਮੇਰਾ ਨਾਮ ਰਾਜਪਾਲ ਹੈ ਰਾਜਪਾਲ ਜੀ ਐਂਬੂਲੈਂਸ ਤੇ ਕੀ ਹੋਇਆ ਲੈ ਮੈਂ ਐਸ ਈ ਐਮ ਟੀ ਹਾਂ ਜੀ ਇੱਥੇ 2014 ਤੋਂ ਮੈਂ ਇਸ ਫੀਲਡ 'ਚ ਆਇਆ ਸੀਗਾ ਜੀ ਤੇ ਐਂਬੂਲੈਂਸ ਜਿਹੜਾ ਹਾਲਤ ਦੇਖੀ ਗਈ ਆ ਹਾਂਜੀ ਵੀ ਬੱਦ ਤੋਂ ਬੱਤਰ ਆ ਤੇ ਜਿਹੜੇ ਅਜੂਰਮੈਂਟ ਨੇ ਉਹ ਪੇਸ਼ੈਂਟ ਨੂੰ ਫਰਸਟ ایڈ ਦੇ ਟਾਈਮ 'ਤੇ ਆਉਂਦੇ ਨੇ ਤਾਂ ਆਪ ਲਾਈਟ ਪਹੁੰਚਾਉਣ ਵਾਸਤੇ ਹਾਂਜੀ ਉਹਨਾਂ ਦੀ ਜਿਸ ਤਰ੍ਹਾਂ ਹਾਲਤ ਆ ਆ ਦੇਖੋ ਜੀ ਤੁਹਾਡੇ ਸਾਹਮਣੇ ਹੀ ਆ ਸਾਰਾ ਕੁਝ ਇਹ 2011 ਦੇ ਆ ਇਹ ਤਾਂ ਦੱਸੋ ਕੀ ਕਰੀਏ ਅਸੀਂ ਇਹ ਕੀ ਕੰਮ ਆਉਂਦਾ ਇਹ ਸਕਸ਼ਨ ਮਸ਼ੀਨ ਆ ਇਹ ਜਿੱਦਾਂ ਕਿਤੇ ਹੈੱਡ ਇੰਜਰੀ ਆ ਜੇ ਪੇਸ਼ੈਂਟ ਦੇ ਅੰਦਰ ਬਲੀਡਿੰਗ ਹੋ ਜੇ ਹਨਾ ਉਸ ਨੂੰ ਸੱਕ ਕਰਕੇ ਜਿੱਦਾਂ ਉਹਨੂੰ ਪਹਿਲਾ ਫਰਸਟ ਏਡ ਦੇ ਸਕਦੇ ਆ ਇਹਦੇ ਨਾਲ ਤੇਰੀ ਕਿਤੇ ਤਰ੍ਹਾਂ ਚੱਲਦੀ ਆ ਇਹ ਦੇਖੋ ਜੀ 2011 ਦਾ ਵਾ ਤੇ ਇਹ ਤਾਂ ਬਹੁਤ ਵਾਰ ਅਸੀਂ ਇਹਨਾਂ ਨੂੰ ਕਹਿ ਚੁੱਕੇ ਆ ਹਰ ਮਹੀਨੇ ਫੀਲਡ ਦਾ ਜਿਹੜਾ ਸੀਐਲ ਆ ਆਡਿਟ ਕਰਨ ਆਉਂਦਾ ਗੱਡੀ ਠੀਕ ਹੈ ਨਹੀਂ ਇਹ ਇਹ ਚੀਜ਼ ਹੈਗੀ ਜਿਹੜੀ ਨਹੀਂ ਚੱਲਦੀ ਨਹੀਂ ਇਹ ਤਿੰਨ ਕਿ ਚੀਜ਼ਾਂ ਬਾਕੀ ਤਾਂ ਬੈਂਡੇਜ ਵਗੈਰਾ ਹੀ ਹੁੰਦੀਆਂ ਵਾ ਔਰ ਕਿਹੜੀ ਕਿਹੜੀ ਚੀਜ਼ ਆ ਆ ਦੇਖੋ ਜੀ ਆ ਇਹ ਬੀਪੀ অপারেਟਰ ਆ ਇਹ ਬੀਪੀ ਚੈੱਕ ਕਰਨ ਦੇ ਕੰਮ ਆ ਆ ਦੇਖੋ ਜੀ ਇਹਦਾ ਹਾਲਤ ਦੇਖੋ ਜੰਗ ਲੱਗਿਆ ਪਿਆ ਇਹਨੂੰ ਤੇ 2011 ਦਾ ਆ ਇਹ ਵੀ ਨਹੀਂ ਇਹਦੇ ਪਰ ਤੁਸੀਂ ਸਰਕਾਰਪੋਰ ਜਾਂ ਜੋ ਤੁਹਾਡੇ ਵਿਭਾਗਾਂ ਦੇ ਬੰਦੇ ਮੈਂ ਕਹਿੰਦਾ ਜੀ ਆ ਹਰ ਮਹੀਨੇ ਫੀਲਡ ਫੀਲਡ ਤੇ ਨਾ ਇੱਕ ਚੈਕਿੰਗ ਕਰਨ ਆਉਂਦਾ ਬੰਦਾ ਆਡਿਟ ਕਰਨ ਆਉਂਦਾ ਗੱਡੀ ਹਰ ਇੱਕ ਚੀਜ਼ ਉਹਦੀ ਨਜ਼ਰ ਤੇ ਹੈਗੀ ਆ ਬਾਕੀ ਉੱਪਰ ਉਹ ਕੀ ਡਿਟੇਲ ਭੇਜਦਾ ਉਹਦਾ ਸਾਨੂੰ ਨਹੀਂ ਪਤਾ ਕੀ ਇਹ 10 ਐਮਬੂਲੈਂਸ ਦੀ ਇਹ ਹਾਲਾਤ ਆ ਜਾਂ ਸਾਰੀਆਂ ਨਹੀਂ ਨਹੀਂ ਜੀ ਤੁਸੀਂ ਨਿਊਜ਼ ਅੱਜ ਕੱਲ ਚੱਲ ਹੀ ਰਹੀਆਂ ਮੈਂ ਤੁਸੀਂ ਦੇਖੋਗੇ ਨਾ ਸਾਰੇ ਪਾਸੇ ਇਹੀ ਹਾਲ ਹੈ ਪੂਰੇ ਪੰਜਾਬ 'ਚ ਇਹਦਾ ਪਲਸ ਆਕਸੀਮੀਟਰ ਇਹ ਕਰ ਤੋਂ ਬੰਦ ਪਿਆ ਹੋਇਆ ਇਹ ਵੀ ਦੇਖੋ ਜੀ ਇਹਦੀ ਤੁਸੀਂ ਲਾਸਟ ਕੰਪਲੇਂਟ ਕਦੋਂ ਕੀਤੀ ਸੀਗੀ ਮੈਂ ਕਿਹਾ ਹਰ ਮਹੀਨੇ ਆਡਿਟ ਕਰਨ ਆਉਂਦੇ ਆ ਗੱਡੀ ਹਰ ਮਹੀਨੇ ਉਹ ਚੈੱਕ ਕਰਕੇ ਜਾਂਦੇ ਕੀ ਉਹਨਾਂ ਦਾ ਆਨਸਰ ਕੀ ਹੁੰਦਾ ਆਨਸਰ ਬਸ ਲਿਖ ਕੇ ਲੈ ਜਾਂਦੇ ਆ ਉਹ ਤਾਂ ਹੁਣ ਉਹਨਾਂ ਦਾ ਕੰਮ ਹੋ ਜਾਂਦਾ ਨਾ ਵੀ ਉੱਤੇ ਫਿਰ ਦੱਸਣਾ ਉਹਨਾਂ ਨੂੰ ਜੇ ਕਿਸੇ ਪੇਸ਼ੈਂਟ ਦੀ ਇਸ ਦਾ ਵਿੱਚ ਕੋਈ ਡੈਥ ਹੋ ਜਾਂਦੀ ਹੈ ਤਾਂ ਉਹਨੂੰ ਉੱਥੇ ਦੱਸਣਾ ਹੁੰਦਾ ਵਾ ਚਲੋ ਕੌਣ ਜਪੇਵਾਰ ਅਸੀਂ ਤਾਂ ਬਾਰ-ਬਾਰ ਕਹਿ ਰਹੇ ਹਾਂ ਜੀ ਅਸੀਂ ਤਾਂ ਸਰਕਾਰ ਨੂੰ ਅਪੀਲ ਕਰ ਰਹੇ ਹਾਂ ਕਿ ਤੁਸੀਂ ਥੋੜਾ ਬਹੁਤਾ ਇਹਨਾਂ ਤੇ ਸਕੰਜਾ ਕਰਸੋ ਤਾਂ ਕਿ ਸਾਨੂੰ ਵਿੱਚ ਜਿਹੜੀਆਂ ਚੀਜ਼ਾਂ ਮੁਹੱਈਆ ਸਹੀ ਤਰੀਕੇ ਨਾਲ ਕਰਾਈਆਂ ਜਾਣ ਤਾਂ ਜੋ ਅਸੀਂ ਵੀ ਗਾਂ ਪੇਸ਼ੈਂਟ ਨੂੰ ਫਸਟ ਟੈਡ ਦੇ ਸਕੀਏ ਜਿਹੜੇ ਵੀ ਕੰਪਲੀਟ ਦਿੰਨੇ ਆ ਰਿਟਰਨ ਤੇ ਦੇਜੇ ਕਿਉਂ ਦਿੰਨੇ ਆ ਉਹ ਡਿਡ ਸ਼ੀਟ ਹੁੰਦੀ ਹੈ ਜੀ ਉਹਨਾਂ ਦੀ ਇੱਕ ਉੱਤੇ ਉਹ ਲਿਖ ਕੇ ਲੈ ਜਾਂਦੇ ਯੈਸ ਕਰ ਜਾਂਦੇ ਨੋ ਕਰ ਜਾਂਦੇ ਚੀਜ਼ਾਂ ਨੂੰ ਠੀਕ ਹੈ ਹਾਂਜੀ